ਕਿਰਪਾ ਕੀਜੈ ਸਾ ਮਤ ਦੀਜੈ। ਕੱਲਾ ਪੰਕਤੀ ਦਾ ਜਾਪ ਨਹੀਂ ਕਰਨਾ, ਅੰਦਰੋਂ ਬੇਨਤੀ ਵੀ ਨਿਕਲੇ ਇਹ ਪਿਆਰਿਓ। ਕਿਰਪਾ ਕੀਜੈ ਸਾ ਮਤ ਦੀਜੈ, ਕਿਰਪਾ ਕੀਜੈ ਸਾ ਮਤ ਦੀਜੈ। ਮਹਾਰਾਜ ਜੀ ਕਿਰਪਾ ਕਰੋ, ਐਸੀ ਮੱਤ ਦੇ ਦਿਓ ਸੱਚੇ ਪਾਤਸ਼ਾਹ। ਆਠ ਪਹਿਰ ਤੁਧ ਧਿਆਈ, ਆਠ ਪਹਿਰ ਤੁਧ ਧਿਆਈ। ਜਿਨ੍ਹਾਂ ਨੂੰ ਕੋਈ ਸਰੀਰਕ ਦਿੱਕਤ ਨਾ, ਜਲ ਰੱਖ ਲਓ ਕੋਲੇ, ਬਾਅਦ ਚ ਛਕ ਲਿਓ ਬਾਟੇ 'ਚ। ਆਠ ਪਹਿਰ ਤੁਧ ਧਿਆਈ, ਆਠ ਪਹਿਰ ਤੁਧ ਧਿਆਈ। ਸਾਈਂ ਨਾਮ ਅਮੋਲ, ਸਾਈਂ ਨਾਮ ਅਮੋਲ। ਸਾਈਂ ਦਾ ਨਾਮ ਅਮੋਲ ਹੈ। ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਜਾਣਦੋ। ਕਿਰਪਾ ਕਰੋ ਮਹਾਰਾਜ ਜੀ, ਕਿਰਪਾ ਕਰੋ ਸੰਗਤ ਤੇ, ਮਿਹਰ ਕਰਨਗੇ ਸਤਿਗੁਰੂ। ਸਾਈਂ ਨਾਮ ਅਮੋਲ, ਸਾਈਂ ਨਾਮ ਅਮੋਲ। ਕੀਮ ਨ ਕੋਈ ਜਾਣਦੋ, ਕੀਮ ਨ ਕੋਈ ਜਾਣਦੋ। ਮਹਾਰਾਜ ਜੀ ਕਹਿੰਦੇ ਸਾਈਂ ਦਾ ਨਾਮ ਅਮੋਲ ਹੈ, ਕੋਈ ਕੀਮਤ ਨਹੀਂ ਜਾਣ ਰਿਹਾ। ਜਪਹੁ ਤਾਂ ਏਕੋ ਨਾਮਾ, ਜਪਹੁ ਤਾਂ ਏਕੋ ਨਾਮਾ। ਮਹਾਰਾਜ ਕਹਿੰਦੇ ਇੱਕੋ ਨਾਮ ਜਪੋ ਬਸ, ਇੱਕੋ ਨਾਮ। ਜਪਹੁ ਤਾਂ ਏਕੋ ਨਾਮਾ, ਜਪਹੁ ਤਾ ਏਕੋ ਨਾਮਾ। ਇਸ ਤਰ੍ਹਾਂ ਦੀਆਂ ਪੰਕਤੀਆਂ ਆਪਾਂ ਆਪਣੇ ਆਪ ਨੂੰ ਸੰਬੋਧਨ ਕਰੀਦਾ ਹੁੰਦਾ, ਆਪਣੇ ਆਪ ਨੂੰ ਸਮਝਾਉਣਾ ਹੁੰਦਾ, ਅੰਦਰ ਵਿਚਾਰ ਪਾਉਣੀ ਹੁੰਦੀ, ਉਹ ਕਰਮ ਬਣਦਾ ਫਿਰ ਅੱਗੇ ਉਹ। ਜਪਹੁ ਤਾ ਏਕੋ ਨਾਮਾ, ਜਪਹੁ ਤਾ ਏਕੋ ਨਾਮਾ। ਅਵਰ ਨਿਰਾ ਫਲ ਕਾਮਾ, ਅਵਰ ਨਿਰਾ ਫਲ ਕਾਮਾ। ਬਾਕੀ ਫਲ ਨਿਹਫਲ ਨੇ, ਕੇਵਲ ਨਾਮ ਜਪਣਾ ਵੱਡਾ ਫਲ ਹੈ। ਕਹਿੰਦੇ ਜੀ ਮੈਂ ਦਾਨ ਕੀਤਾ, ਮੈਂ ਐਦਾਂ ਕੀਤਾ, ਮੈਂ ਆਹ ਕਰਮ ਕੀਤੇ। ਮਹਾਰਾਜ ਕਹਿੰਦੇ ਅਵਰ ਨਿਰਾ ਫਲ ਕਾਮਾ, ਇਤਨਾ ਫਲ ਨਹੀਂ ਹੈ। ਨਾਮ ਤੁਲ ਕਛ ਅਵਰ ਨਾ ਹੋਏ, ਨਾਮ ਤੁਲ ਕਛ ਅਵਰ ਨਾ ਹੋਏ। ਮਹਾਰਾਜ ਜੀ ਕਹਿੰਦੇ ਨਾਮ ਦੇ ਬਰਾਬਰ ਨਹੀਂ ਹੈ ਕੁਛ ਵੀ। ਨਾਮ ਤੁਲ ਕਛ ਅਵਰ ਨਾ ਹੋਏ, ਨਾਮ ਤੁਲ ਕਛ ਅਵਰ ਨਾ ਹੋਏ। ਨਾਨਕ ਗੁਰਮੁਖ ਨਾਮ ਪ੍ਰਾਪਤ ਹੋਏ, ਨਾਨਕ ਗੁਰਮੁਖ ਨਾਮ ਪ੍ਰਾਪਤ ਹੋਏ। ਮਹਾਰਾਜ ਕਹਿੰਦੇ ਨਾਮ ਦੇ ਬਰਾਬਰ ਕੁਛ ਨਹੀਂ ਹੈ ਪਿਆਰਿਆ। ਮਹਾਰਾਜ ਕਹਿੰਦੇ ਜਾਓ, ਜਿਹੜੇ ਸਤਿਗੁਰੂ ਜੀ ਮੁਖੀ ਹਨ, ਗੁਰਮੁਖ ਨਾਮ ਪ੍ਰਾਪਤ ਹੋਏ, ਜਾਂ ਫਿਰ ਗੁਰਮੁਖਾਂ ਦੀ ਸੰਗਤ ਕਰੋ ਮਹਾਰਾਜ ਜੀ ਕਹਿੰਦੇ, ਜਾਂ ਫਿਰ ਜਿਹੜੇ ਸਤਿਗੁਰੂ ਜੀ ਮੁਖੀ ਨੇ ਸਾਰਿਆਂ ਦੇ ਦੋ ਅਰਥ ਨੇ, ਉਹਨਾਂ ਦੀ ਸੰਗਤ, ਜਾਂ ਫਿਰ ਗੁਰਮੁਖਾਂ ਦੀ ਮਹਾਰਾਜ ਜੀ ਕਹਿੰਦੇ ਸੰਗਤ ਕਰੋ। ਨਾਨਕ ਗੁਰਮੁਖ ਨਾਮ ਪ੍ਰਾਪਤ ਹੋਏ, ਨਾਨਕ ਗੁਰਮੁਖ ਨਾਮ ਪ੍ਰਾਪਤ ਹੋਏ। ਮਹਾਰਾਜ ਕਹਿੰਦੇ ਉੱਥੇ ਬੈਠ ਕੇ ਨਾ ਫਿਰ ਜਾਪ ਕਰੋ, ਫਿਰ ਨਾਮ ਪ੍ਰਾਪਤ ਹੋਵੇਗਾ। ਨਾਮੋ ਹੀ ਨਾਉ ਉਪਜੈ, ਨਾਮ ਤੋਂ ਹੀ ਹੋਰ ਨਾਮ ਵਾਹਿਗੁਰੂ ਦਿੰਦੇ ਰਹਿੰਦੇ ਜੀਵ ਨੂੰ। ਇੱਕ ਵਾਰੀ ਕਹਿੰਦਾ ਹੈ, ਕਈ ਵਾਰੀ ਇਹਦੇ ਖਜ਼ਾਨੇ ਜਮ੍ਹਾਂ ਕਰ ਦਿੰਦੇ, ਇੱਕ ਵਾਰੀ ਕਹਿੰਦੇ ਤਾਂ ਦਸ ਵਾਰੀ ਇਹਦੇ ਹੋਰ ਕੋਲੋਂ ਜਮ੍ਹਾਂ ਕਰ ਦਿੰਦੇ। ਇਸ ਤਰ੍ਹਾਂ ਇਹਦੀ ਸਹਾਇਤਾ ਕਰਦੇ ਅਕਾਲ ਪੁਰਖ ਵਾਹਿਗੁਰੂ ਜੀ।
ਨਾਨਕ ਗੁਰਮੁਖ ਨਾਮ ਪ੍ਰਾਪਤ ਹੋਏ, ਨਾਨਕ ਗੁਰਮੁਖ ਨਾਮ ਪ੍ਰਾਪਤ ਹੋਏ। ਮਹਾਰਾਜ ਜੀ ਨਾਮ ਕਿੱਥੇ ਹੈ ਸੱਚੇ ਪਾਤਸ਼ਾਹ? ਮਹਾਰਾਜ ਇਹ ਨਾਮ ਦੀ ਕੀ ਬਖਸ਼ਿਸ਼ ਹੈ? ਮਹਾਰਾਜ ਕਹਿੰਦੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ। ਬੇਨਤੀ ਕਰੋ ਪਿਆਰਿਓ, ਇਸ ਨੂੰ ਜਾਣੋ। ਨੌ ਨਿਧੀਆਂ ਦੇਣ ਵਾਲਾ, ਬਰਕਤਾਂ ਦੇਣ ਵਾਲਾ, ਸਰੀਰਕ ਦੁੱਖਾਂ ਰੋਗਾਂ ਨੂੰ ਠੀਕ ਕਰਨ ਵਾਲਾ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਬਰਕਤਾਂ ਬਖਸ਼ਿਸ਼ਾਂ ਦਿਵਾਉਣ ਵਾਲਾ, ਘਰ ਦੇ ਵਿੱਚ ਪ੍ਰੇਮ ਇਤਫਾਕ ਦੇਣ ਵਾਲਾ, ਸਰੀਰਕ ਰੋਗਾਂ ਨੂੰ, ਆਧੀਆਂ ਵਿਆਧੀਆਂ ਉਪਾਧੀਆਂ ਨੂੰ ਠੀਕ ਕਰਨ ਵਾਲਾ, ਹੂੰ ਮਾਇਆ ਆਦਿਕ ਦੇ ਖਜ਼ਾਨੇ ਵੀ ਭਰਪੂਰ ਕਰਨ ਵਾਲਾ, ਤਾਂ ਨੌ ਨਿਧੀਆਂ ਦੇ ਵਿੱਚ ਆ ਜਾਂਦਾ ਸਾਰਾ ਇਹ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ। ਨੌ ਨਿਧੀਆਂ ਮਹਾਰਾਜ ਕਹਿੰਦੇ ਅਸੀਂ ਦਿੰਦੇ ਹਾਂ ਜਿਹੜਾ ਸਾਡਾ ਨਾਮ ਜਪਦਾ ਹੈ, ਜਿਹੜਾ ਸਾਡੀ ਬੰਦਗੀ ਕਰਦਾ ਹੈ, ਨਾਮ ਦਾ ਅਭਿਆਸ, ਨਾਮ ਦਾ ਜਾਪ ਕਰਦਾ ਹੈ, ਉਸ ਦੀਆਂ ਦਿੱਕਤਾਂ ਨੂੰ ਮਹਾਰਾਜ ਕਹਿੰਦੇ ਨਾਮ ਖਤਮ ਕਰਨਾ ਸ਼ੁਰੂ ਕਰ ਦਿੰਦਾ ਹੈ। ਨੌ ਨਿਧੀਆਂ ਪ੍ਰਗਟ ਹੋਣ ਲੱਗ ਜਾਂਦੀਆਂ ਹਨ। ਦੇਹੀ ਮਹਿ ਇਸ ਕਾ ਬਿਸਰਾਮ, ਦੇਹੀ ਮਹਿ ਇਸ ਕਾ ਬਿਸਰਾਮ। ਮਹਾਰਾਜ ਕਹਿੰਦੇ ਜੀਵ ਦੇ ਅੰਦਰ ਵਿਸ਼ਰਾਮ ਕਰਦਾ ਹੈ, ਇਹ ਨਾਮ ਅੰਦਰ ਪਿਆ ਹੈ। ਜਾਂ ਫਿਰ ਸਤਿਗੁਰੂ ਕਹਿੰਦੇ ਜਦੋਂ ਕੋਈ ਬੰਦਾ ਨਾਮ ਜਪਦਾ ਹੈ ਨਾ, ਤਾਂ ਦੇਹੀ ਦੇ ਅੰਦਰ ਭਾਵ ਮਨ ਦੇ ਅੰਦਰ ਉਸ ਦਾ ਮਨ ਜਿਹੜਾ ਵਿਸ਼ਰਾਮ 'ਚ ਚਲਿਆ ਜਾਂਦਾ ਹੈ, ਮਨ ਉਹਦਾ ਬਿਲਕੁਲ ਟਿਕਾਊ 'ਚ ਚਲਿਆ ਜਾਂਦਾ। ਇਹ ਵੀ ਇਸ ਦਾ ਅਰਥ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ। ਵਾਹਿਗੁਰੂ ਦਾ ਨਾਮ ਬਹੁਤ ਵੱਡਾ ਹੈ। ਦੇਹੀ ਮਹਿ ਇਸ ਕਾ ਵਿਸਰਾਮ, ਦੇਹੀ ਮਹਿ ਇਸ ਕਾ ਵਿਸਰਾਮ।
ਨਾਮ ਦੀ ਮਹਿਮਾ ਆਪ ਜੀ ਨੇ ਗੁਰਬਾਣੀ ਚੋਂ ਪੰਕਤੀਆਂ ਰਾਹੀਂ ਸ਼ਰਵਣ ਕੀਤੀ ਪਿਆਰਿਓ। ਸਾਵਧਾਨ ਹੋ ਕੇ ਪ੍ਰੇਮ ਨਾਲ ਆਖੋ ਵਾਹਿਗੁਰੂ। ਇਹ ਉਹ ਸ਼ਬਦ ਹੈ ਨੌ ਨਿਧੀਆਂ ਦੇਣ ਵਾਲਾ, ਨਾਮ ਤੁਲ ਕਛ ਅਵਰ ਨਾ ਹੋਏ। ਇਹ ਨਾਮ ਹੈ ਵਾਹਿਗੁਰੂ। ਜਮ੍ਹਾਂ ਕਰੋ ਨਾਮ ਵਾਹਿਗੁਰੂ, ਇਕੱਠਾ ਕਰੋ ਵਾਹਿਗੁਰੂ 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 ਵਾਹਿਗੁਰੂ। ਇਹ ਜੀਵ ਇਸ ਤਰ੍ਹਾਂ ਨਾਮ ਇਕੱਠਾ ਕਰਦਾ ਪਿਆਰਿਓ। ਵਾਹਿਗੁਰੂ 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 ਵਾਹਿਗੁਰੂ। ਨਾਮ ਨੂੰ ਸੁਣਾਂਗੇ ਫਿਰ ਨਾਮ ਇਕੱਠਾ ਹੋਵੇਗਾ। ਜੇ ਆਪਾਂ ਨਾਮ ਨੂੰ ਸੁਣ ਨਹੀਂ ਰਹੇ ਤਾਂ ਨਾਮ ਅੰਦਰ ਜਮ੍ਹਾਂ ਨਹੀਂ ਹੋ ਰਿਹਾ। ਇੱਕ ਬੰਦਾ ਪੈਸੇ ਲੈ ਕੇ ਬੈਂਕ ਦੇ ਵਿੱਚ ਗਿਆ ਤਾਂ ਸਹੀ, ਗੇੜਾ ਕੱਢ ਕੇ ਮੁੜਿਆ, ਕਹਿੰਦਾ ਕਹਿੰਦਾ ਮੇਰੇ ਖਾਤੇ 'ਚ ਤਾਂ ਪੈਸੇ ਦਿਖਦੇ ਹੀ ਨਹੀਂ, ਕਹਿੰਦਾ ਜਮ੍ਹਾਂ ਹੀ ਨਹੀਂ ਕਰਾਏ, ਕਹਿੰਦਾ ਕੈਸ਼ ਤੋਂ ਡਿਪੋਜ਼ਿਟ ਹੀ ਨਹੀਂ ਕੀਤਾ। ਇਸ ਕਰਕੇ ਨਾਮ ਜੇ ਜਪ ਰਹੇ ਹੋ ਤਾਂ ਇਹਨੂੰ ਕੰਨਾਂ ਰਾਹੀਂ ਸੁਣ ਕੇ ਅੰਦਰ ਜਮ੍ਹਾਂ ਕਰੋ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਮਹਾਰਾਜ ਕਹਿੰਦੇ ਜਿਹੜਾ ਭੋਜਨ ਖਾ ਕੇ ਉਹਨੂੰ ਪਚਾ ਲਵੇਗਾ ਨਾ, ਉਹਦਾ ਉਧਾਰ ਹੋਵੇਗਾ। ਹੈਂ। ਸੋ ਇਸ ਕਰਕੇ ਨਾਮ ਦੇ ਵਿੱਚ ਸਭ ਤੋਂ ਵੱਡਾ ਨੁਕਤਾ ਇਹ ਹੈ ਕਿ ਨਾਮ ਜਦੋਂ ਜਪਦੇ ਹਾਂ, ਜਦੋਂ ਉਸ ਨੂੰ ਸੁਣਦੇ ਹਾਂ ਤੇ ਉਹ ਅੰਦਰ ਆਪਾਂ ਜਮ੍ਹਾਂ ਕਰਨਾ ਹੈ। ਇਹ ਨਹੀਂ ਵੀ ਜਿਹਵਾ ਤੋਂ ਜਾਪ ਕਰ ਰਹੇ ਹਾਂ ਤੇ ਸੁਣ ਨਹੀਂ ਰਹੇ, ਫਿਰ ਉਹ ਨਹੀਂ, ਲਾਭ ਨਹੀਂ ਹੋਵੇਗਾ ਪਿਆਰਿਓ। ਹੂੰ ਇਸ ਕਰਕੇ ਇਸ ਨੂੰ ਜਮ੍ਹਾਂ ਕਰੋ, ਭਾਵ ਸੁਣੋ। ਜਦੋਂ ਸੁਣ ਲਿਆ ਮਤਲਬ ਜਮ੍ਹਾਂ ਹੋ ਗਿਆ ਅੰਦਰ, ਅੰਦਰ ਫੀਡ ਹੋ ਗਿਆ ਸਾਡੇ ਵੀ ਹਾਂ ਕਿਹਾ ਸੀਗਾ, ਅੰਦਰ ਲੇਖ ਪੈ ਗਿਆ ਨਾਮ ਦਾ। ਵਾਹਿਗੁਰੂ, ਸੁਣੋ ਨਾਮ ਨੂੰ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਨੂੰ ਸੁਣੋ, ਅੰਦਰ ਜਮ੍ਹਾਂ ਕਰੋ। ਵਾਹਿਗੁਰੂ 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 ਵਾਹਿਗੁਰੂ। ਜਿੰਨੀ ਵਾਰੀ ਵੀ ਆਪ ਜੀ ਜਪਦੇ ਹੋ ਉਨੀ ਵਾਰੀ ਹੀ ਅੰਦਰ ਜਮ੍ਹਾਂ ਹੋਵੇ, ਉਨੀ ਵਾਰੀ ਹੀ ਸਾਡੇ ਅੰਦਰ ਜਮ੍ਹਾਂ ਹੋਵੇ। ਵਾਹਿਗੁਰੂ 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 ਵਾਹਿਗੁਰੂ। ਸੁਣਨਾ ਹੈ, ਫਿਰ ਜਮਾ ਹੋਵੇਗਾ ਨਾਮ। ਨਾਮ ਦਾ ਖਜ਼ਾਨਾ ਇਕੱਠਾ ਕਰੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ। ਵਾਹਿਗੁਰੂ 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 ਵਾਹਿਗੁਰੂ। ਲਗਾਤਾਰ ਜਪਣ ਦਾ ਮਤਲਬ ਇਹ ਹੈ ਲਗਾਤਾਰ ਇਕੱਠਾ ਹੋ ਰਿਹਾ ਹੈ। ਲਗਾਤਾਰ ਆਪਾਂ ਅੰਦਰ ਸੁਣਨ ਦੀ ਆਦਤ ਪਾਉਣੀ ਹੈ। ਸਾਨੂੰ ਨਾਮ ਨੂੰ ਸੁਣਨ ਦੀ ਆਦਤ ਨਹੀਂ ਹੈ, ਸਾਨੂੰ ਨਾਮ ਅੰਦਰ ਜਮ੍ਹਾਂ ਕਰਨ ਦੀ ਆਦਤ ਨਹੀਂ ਹੈ। ਆਪਾਂ ਨੂੰ ਜਪਣ ਦੀ ਆਦਤ ਤਾਂ ਹੈ, ਅੰਦਰ ਸੁਣ ਕੇ ਉਸ ਨੂੰ ਸੁਣ ਕੇ ਅੰਦਰ ਜਮ੍ਹਾਂ ਕਰਨ ਦੀ ਆਦਤ ਨਹੀਂ। ਆਪਾਂ ਪਹਿਲੇ ਕਲਾਸ ਦੇ ਵਿੱਚ ਹਾਂ, ਹੁਣ ਆਪਾਂ ਦੂਜੀ ਕਲਾਸ ਦੇ ਵਿੱਚ ਆ ਜਾਈਏ, ਸੈਕੰਡ ਕਲਾਸ ਦੇ ਵਿੱਚ ਆ ਜਾਈਏ, ਜਿੱਥੇ ਸਾਨੂੰ ਸਿਰਫ ਸੁਣਨ ਦੀ ਆਦਤ ਪੈ ਜਾਵੇ। ਜਪਣ ਦੀ ਆਦਤ ਤਾਂ ਹੈ, ਹੁਣ ਸੁਣਨ ਦੀ ਆਦਤ ਪੈ ਜਾਵੇ। ਜਿੰਨੀ ਵਾਰੀ ਕਿਹਾ ਉਨੀ ਵਾਰੀ ਸੁਣਿਆ, ਮਨ ਕਿਤੇ ਹੋਰ ਨਾ ਦੌੜੇ, ਫੇਰ ਤਾਂ ਹੋਈ ਤਰੱਕੀ, ਨਹੀਂ ਤਾਂ ਆਪਾਂ ਪਹਿਲੀ ਕਲਾਸ 'ਚ ਹੀ ਹਾਂ। ਵਾਹਿਗੁਰੂ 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 ਵਾਹਿਗੁਰੂ। ਸੁਣ ਸੁਣ ਤੁਝੇ ਧਿਆਏ ਦੇ, ਤੇਰੇ ਭਗਤ ਰਤੇ ਗੁਣਤਾਸ ਜੀਓ। ਮਹਾਰਾਜ ਕਹਿੰਦੇ ਸੁਣ ਸੁਣ ਕੇ ਹੀ ਉਸ ਦਾ ਸਿਮਰਨ ਪ੍ਰਗਟ ਹੋ ਗਿਆ। ਹਲੇ ਇਹ ਜਾਪ ਹੈ ਪਿਆਰਿਓ, ਅੱਗੇ ਜਾ ਕੇ ਜਦੋਂ ਇਹ ਜਾਪ ਦੇ ਵਿੱਚ ਤੁਹਾਡਾ ਧਿਆਨ ਲੱਗ ਗਿਆ, ਉਹ ਸਿਮਰਨ ਹੁੰਦਾ ਹੈ। ਵਾਹਿਗੁਰੂ ਜਦੋਂ ਕਹਿੰਦੇ ਹੋ, ਇੱਕ ਤਾਂ ਇਹਨੂੰ ਸੁਣੋ, ਅੰਦਰ ਜਮ੍ਹਾਂ ਕਰੋ, ਦੂਸਰਾ ਉਸ ਵਾਹਿਗੁਰੂ ਦੀ ਹਜ਼ੂਰੀ ਮਹਿਸੂਸ ਕਰੋ। ਇਹ ਦੋ ਚੀਜ਼ਾਂ ਕਰਨੀਆਂ ਪੈਣਗੀਆਂ ਤਾਂ ਆਤਮਿਕ ਤਰੱਕੀ ਹੋਵੇਗੀ। ਕੋਈ ਬੰਦਾ ਇਸ ਤਰ੍ਹਾਂ ਟਿਕਾ ਕੇ ਨਾ ਛੇ ਮਹੀਨੇ ਹੀ ਲਾ ਲਵੇ, ਸਾਲ ਹੀ ਲਾ ਲਵੇ, ਉਹ ਤੇ ਕਿਰਪਾ ਹੋਣ ਲੱਗ ਜਾਏਗੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਮਨ ਟਿਕਾਓ ਚ ਆਉਣ ਲੱਗ ਜਾਏਗਾ। ਵਾਹਿਗੁਰੂ ਵਾਹਿਗੁਰੂ। ਸੁਣੋ, ਨਾਮ ਨੂੰ ਸੁਣੋ, ਅੰਦਰ ਜਮ੍ਹਾਂ ਕਰੋ। ਵਾਹਿਗੁਰੂ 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 ਵਾਹਿਗੁਰੂ। ਨਾਮ ਨੂੰ ਸੁਣੋ ਪਿਆਰਿਓ। ਵਾਹਿਗੁਰੂ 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 ਵਾਹਿਗੁਰੂ। ਜਿੰਨੀ ਵਾਰੀ ਵੀ ਵਾਹਿਗੁਰੂ ਆਪਾਂ ਕਹਿ ਰਹੇ ਹਾਂ, ਸ਼ਰਵਣ ਕਰੀਏ। ਵਾਹਿਗੁਰੂ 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 ਵਾਹਿਗੁਰੂ। ਪ੍ਰੇਮ ਚ ਵਾਹਿਗੁਰੂ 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 ਵਾਹਿਗੁਰੂ। ਜਿੰਨੀ ਵਾਰ ਵੀ ਆਪਾਂ ਆਖਦੇ ਆ ਨਾ, ਉਤਨੀ ਵਾਰੀ ਮਤਲਬ ਅੰਦਰ ਜਾਵੇ, ਮਿਸ ਨਾ ਹੋਵੇ ਸੁਣਨ ਤੋਂ, ਫਿਰ ਉਹ ਜਮ੍ਹਾਂ ਹੋ ਰਿਹਾ ਮਤਲਬ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੱਧਮਾ ਚੱਲਦੇ ਹਾਂ ਹੌਲੀ ਹੌਲੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੁਰਤੀ ਗਹਿਰੀ ਕਰਨੀ ਹੈ। ਬੋਲ ਕੇ ਕਰ ਰਹੇ ਸੀ ਤਾਂ ਸੁਣਨ ਨੂੰ ਸੌਖਾ ਸੀ, ਹੁਣ ਮੱਧਮਾ ਜਾ ਰਹੇ ਹਾਂ ਤਾਂ ਸੁਰਤ ਨੂੰ ਜੋ ਹੈ ਜ਼ਿਆਦਾ ਧਿਆਨ ਲਾਉਣਾ ਪਵੇਗਾ, ਸੁਣਨ ਤੇ ਧਿਆਨ ਜ਼ਿਆਦਾ ਰੱਖਣਾ ਪਵੇਗਾ। ਗਹਿਰੀ ਇਹ ਇਹੀ ਤਰੀਕਾ ਹੈ, ਕਿਉਂਕਿ ਸੁਰਤ ਫੇਰ ਹੀ ਗਹਿਰੀ ਹੋਵੇਗੀ, ਸਫਾਈ ਹੋਵੇਗੀ। ਹੁਣ ਸੁਰਤ ਨੂੰ ਮੈਲ ਲੱਗ ਗਈ ਹੈ, ਹਨਾ, ਇਸ ਕਰਕੇ ਮੱਧਮਾ ਚੱਲਦੇ ਆ। ਵਾਹਿਗੁਰੂ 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 ਵਾਹਿਗੁਰੂ। ਸਵਾਸਾਂ ਦਾ ਸਿਮਰਨ ਕਰਾਂਗੇ ਮੱਧਮਾ 'ਚ। ਧਿਆਨ ਦਿਓ, ਸਵਾਸ ਇੱਕ ਆ ਰਿਹਾ ਹੈ ਤੇ ਇੱਕ ਜਾ ਰਿਹਾ ਹੈ। ਸਵਾਸ ਕਦੇ ਨਹੀਂ ਰੁਕਦੇ, ਨਾ ਸਵਾਸ ਥੱਕਦੇ ਨੇ। ਸਵਾਸ ਜਦੋਂ ਜੀਵ ਸਰੀਰ ਛੱਡਦਾ ਉਦੋਂ ਹੀ ਇਸ ਦੇ ਰੁਕ ਵਾਹਿਗੁਰੂ ਵੱਲੋਂ ਰੋਕੇ ਜਾਂਦੇ ਨੇ। ਸੋ ਸਵਾਸਾਂ ਨਾਲ ਸਿਮਰਨ ਕਰਨਾ ਸੌਖਾ ਹੈ। ਸਵਾਸ ਚੱਲਦੇ ਰਹਿੰਦੇ, ਨਾਲ ਸਿਮਰਨ ਚੱਲਦਾ ਰਹਿੰਦਾ, ਨਾਮ ਚੱਲਦਾ ਰਹਿੰਦਾ। ਸੋ ਧਿਆਨ ਦਿਓ ਪਿਆਰਿਓ, ਮੁਖ ਬੰਦ ਰੱਖਣਾ ਹੈ, ਜੀਭ ਨਹੀਂ ਹਿਲਾਉਣੀ, ਬੁੱਲ ਨਹੀਂ ਹਿਲਾਉਣੇ, ਮੁਖ ਬੰਦ ਰੱਖਣਾ ਹੈ, ਹਨਾ, ਕਿਉਂਕਿ ਮੱਧਮਾ ਜਾਪ ਕਰਨਾ ਹੈ। ਸਵਾਸ ਅੰਦਰ ਜਾਏ, ਜੀਭ ਨਹੀਂ ਹਿਲਾਉਣੀ, ਬੋਲਣਾ ਨਹੀਂ। ਸਵਾਸ ਅੰਦਰ ਜਾਏ, ਮਨ ਕਰਕੇ ਆਖਣਾ ਹੈ ਵਾਹੇ। ਸਵਾਸ ਬਾਹਰ ਜਾਏ, ਮਨ ਕਰਕੇ ਆਖਣਾ ਹੈ ਗੁਰੂ। ਸਵਾਸਾਂ ਨਾਲ ਸਿਮਰਨ ਚਲਾਓ, ਵਾਹੇ ਗੁਰੂ, ਵਾਹੇ ਗੁਰੂ। ਕਰੋ ਕਿਰਪਾ। ਮੁਖ ਨਹੀਂ ਹਿਲਾਉਣਾ, ਬੋਲਣਾ ਨਹੀਂ ਹੈ, ਜੀਭ ਵੀ ਨਹੀਂ ਹਿਲਣਾ ਆਪਣੀ। ਸਵਾਸਾਂ ਨਾਲ ਸਿਮਰਨ ਚਲਾਓ। ਸਾਸ ਸਾਸ ਸਿਮਰਹਿ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਵਾਸ ਅੰਦਰ ਜਾਏ ਵਾਹੇ, ਬਾਹਰ ਜਾਏ ਗੁਰੂ। ਇੱਕ ਗੱਲ ਦਾ ਧਿਆਨ ਰੱਖਣਾ ਹੈ, ਇਕੱਲੇ ਸਵਾਸ ਨਾ ਚੱਲੀ ਜਾਣ, ਨਾਮ ਨੂੰ ਸੁਣਨਾ ਹੈ। ਦੇਖੋ ਮੈਂ ਬੇਨਤੀ ਕੀਤੀ ਹੈ, ਜੇ ਨਾਮ ਨੂੰ ਸੁਣੋਗੇ ਤਾਂ ਅੰਦਰ ਜਮ੍ਹਾਂ ਹੋ ਗਿਆ, ਲਿਖਿਆ ਗਿਆ, ਨਹੀਂ ਤਾਂ ਉਹ ਸਵਾਸ ਬਿਰਥਾ ਹੀ ਚਲਿਆ ਗਿਆ। ਇਸੇ ਕਰਕੇ ਜਪਜੀ ਸਾਹਿਬ ਦੇ ਵਿੱਚ ਸੁਣਨ ਦੀਆਂ ਚਾਰ ਪੌੜੀਆਂ ਪਹਿਲਾਂ ਹੀ ਬਖਸ਼ਿਸ਼ ਕੀਤੀਆਂ ਨੇ ਮਹਾਰਾਜ ਜੀ ਨੇ। ਜਿਹੜਾ ਨਾਮ ਸੁਣੇਗਾ ਉਹੀ ਨਾਮ ਤੇ ਆਏਗਾ, ਜਿਹੜਾ ਸੁਣੇਗਾ ਨਹੀਂ ਉਹ ਨਾਮ ਤੇ ਆਏਗਾ ਨਹੀਂ। ਜਿਨੀ ਨਾਮ ਤੇ ਆਇਆ ਗਏ ਮੁਸਕਤ ਘਾਲ। ਘਾਲਣਾ ਕਿਹੜੀ ਘਾਲਣੀ ਸੀ? ਸੁਣਨ ਦੀ ਘਾਲਣਾ ਘਾਲਣੀ ਸੀ। ਪ੍ਰਭੂ ਸੁਣਨਾ ਮਿਸ ਨਾ ਹੋਵੇ ਮਨ ਤੋਂ, ਹਨਾ। ਸਵਾਸ ਅੰਦਰ ਜਾਏ ਵਾਹੇ, ਬਾਹਰ ਜਾਏ ਗੁਰੂ।
ਸਵਾਸ ਤੇਜ਼ ਨਹੀਂ ਚਲਾਉਣੇ, ਸਹਿਜੇ ਜਿਸ ਤਰ੍ਹਾਂ ਕਿਸੇ ਦੇ ਸਵਾਸ ਚੱਲਦੇ ਨੇ, ਨਾ ਤੇਜ਼ ਨਾ ਹੌਲੀ, ਜਿੱਦਾਂ ਮੱਧਮ ਜਿਸ ਤਰ੍ਹਾਂ ਆਪਣੇ ਹਨ। ਆਨੰਦ ਲਓ ਸਿਮਰਨ ਦਾ, ਨਾਮ ਨੂੰ ਸੁਣੋ, ਸਿੱਧੇ ਹੋ ਕੇ ਬੈਠੋ, ਸੁਣੋ, ਕਮਰ ਸਿੱਧੀ ਰੱਖੋ ਪਿਆਰਿਓ। ਸਾਵਧਾਨ ਹੋ ਕੇ ਬੈਠੋ, ਨਾਮ ਨੂੰ ਸੁਣੋ ਪਿਆਰਿਓ। ਨਾਮ ਨੂੰ ਸੁਣਨ ਤੇ ਮਨ ਲਾਓ ਸਾਰਾ, ਬਸ ਮਨ ਸ਼ਬਦ 'ਚ ਪ੍ਰਵੇਸ਼ ਕਰੇ, ਸ਼ਬਦ ਦਾ ਰੂਪ ਹੋਵੇ, ਸ਼ਬਦ ਦੇ ਵਿੱਚ ਸਮਾਵੇ, ਮਨ ਵਾਹਿਗੁਰੂ ਧੁਨ ਦਾ ਰੂਪ ਹੀ ਹੋ ਜਾਵੇ। ਮੈਂ ਧੁਨ ਦਾ ਰੂਪ ਹੀ ਹੋ ਜਾਓ ਨਾ, ਧੁਨ ਮਹਿ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਵਾਹਿਗੁਰੂ ਧੁਨ ਦਾ ਰੂਪ ਹੀ ਹੋ ਜਾਓ। ਵਾਹਿਗੁਰੂ ਵਾਹਿਗੁਰੂ, ਚਾਰ ਤਾਂ ਅੱਖਰ ਨੇ। ਕੀ ਆਪਾਂ ਪ੍ਰਮਾਤਮਾ ਦੇ ਇਹਨਾਂ ਚਾਰ ਅੱਖਰਾਂ ਦੇ ਵਿੱਚ ਆਪਣਾ ਮਨ ਨਹੀਂ ਮਿਲਾ ਸਕਦੇ? ਮਿਲਾਓ। ਵਾਹਿਗੁਰੂ। ਸਾਵਧਾਨ ਹੋ ਕੇ ਬੈਠੋ ਪਿਆਰਿਓ, ਨਾਮ ਨੂੰ ਸੁਣੋ, ਨਾਮ ਨੂੰ ਸੁਣੋ।
ਸਵਾਸ ਅੰਦਰ ਜਾਏ ਵਾਹੇ, ਬਾਹਰ ਜਾਏ ਗੁਰੂ। ਸਵਾਸਾਂ ਦੇ ਨਾਲ ਸਿਮਰਨ ਬੋਲਣਾ ਨਹੀਂ ਹੈ। ਸਾਰੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਇਹਦੇ ਨਾਲ। ਵਾਤ, ਪਿੱਤ, ਕਫ ਤਿੰਨ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ। ਇਹ ਸਵਾਸਾਂ ਦਾ ਸਿਮਰਨ ਨੱਬੇ ਪਰਸੈਂਟ ਬਿਮਾਰੀਆਂ ਤੇ ਇਹੀ ਠੀਕ ਕਰ ਦਿੰਦਾ ਹੈ। ਕਰੋ ਜਾਪ। ਇਸ ਤਰ੍ਹਾਂ ਆਪ ਜੀ ਬੈਠ ਕੇ ਕਰੋ ਜਾਪ। ਲੰਬਾ ਸਮਾਂ ਬੈਠੋ, ਉਸ ਤੋਂ ਬਾਅਦ ਗੁਰੂ ਸਾਹਿਬ ਦਾ ਸ਼ੁਕਰ ਕਰਕੇ ਫਿਰ ਸੰਪੂਰਨਤਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।